ਹਾਂਜੀ ਬਾਈ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਤੇ ਲੱਗੇ ਆ ਮਿੱਤਰੋ ਦਾਣਾ ਬਣਾਉਣ। ਪਹਿਲਾਂ ਆਪਾਂ ਨੇ ਲੈ ਲਿਆ ਮਿਕਸ ਦਾਣਾ, ਹੁਣ ਇਹਦੇ ਵਿੱਚ ਪਾਵਾਂਗੇ ਕਣਕ। ਕਣਕ ਆਪਣੀ ਧੋਈ ਵੀ ਹੈ, ਵਿੱਚ ਕਣਕ ਪਾ ਦਾਂਗੇ। ਠੀਕ ਹੈ ਜੀ। ਇਹ ਘੱਟੋ ਘੱਟ ਪੰਦਰਾਂ ਕਿਲੋ ਕਣਕ ਹੋਣੀ, ਦਸ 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 ਕਿਲੋ ਕਣਕ ਹੈ ਇਹ। ਦਸ ਕਿਲੋ ਕਣਕ ਪਾ ਲਈ ਵਿੱਚ ਤੇ ਦਸ ਕਿਲੋ ਹੀ ਸਰੋਂ ਪਾ ਲਾਂਗੇ ਵਿੱਚ। ਲਓ ਜੀ, ਇਹਨੂੰ ਖਿਲਾਰ ਦਈਏ ਥੋੜਾ ਜਿਹਾ ਤੇ ਪਾਉਂਦੇ ਜਾਵਾਂਗੇ ਆਈਟਮਾਂ। ਆ ਵਿੱਚ ਪਾ ਲਈਏ ਤਾਰਾ ਮੀਰਾ। ਇਹ ਹੈ ਜੀ ਮਿੱਤਰੋ ਤਾਰਾ ਮੀਰਾ। ਤਾਰਾ ਮੀਰਾ ਪਾ ਦਾਂਗੇ। ਕਬੂਤਰਾਂ ਦੇ ਮੜੱਪ ਨਹੀਂ ਪੈਂਦੇ, ਵੈਸੇ ਹੀ ਵਧੀਆ ਹੈ ਆਹ। ਤਾਰਾ ਮੀਰਾ ਥੋੜੀ ਗੰਦੀ ਜਿਹੀ ਹੈ। ਲਓ ਜੀ, ਤਾਰਾ ਮੀਰਾ ਪਾਉਂਦੇ ਆ ਮਿੱਤਰੋ, ਦੋ ਤਿੰਨ ਕਿਲੋ ਤਾਰਾ ਮੀਰਾ ਪਾ ਦਾਂਗੇ ਤੇ ਬਾਕੀ ਰੱਖ ਲਾਂਗੇ। ਲਓ ਜੀ, ਲਓ ਜੀ, ਤਾਰਾ ਮੀਰਾ ਪਾ ਲਈ ਮਿੱਤਰੋ। ਤੇ ਹੁਣ ਪਾਵਾਂਗੇ ਸਰੋਂ। ਸਰੋਂ ਦਾ ਗੱਟਾ ਇਹ ਪਿਆ ਏ। ਲਓ ਜੀ, ਇਹ ਆ ਗਈ ਮਿੱਤਰੋ ਸਰੋਂ। ਸਰੋਂ ਪੂਰੀ ਸਾਫ਼ ਹੈ ਆਪਣੀ। ਲਓ ਜੀ, ਇਹ ਮਿੱਤਰੋ ਸਰੋਂ ਪੰਜ ਸੱਤ ਦਸ ਕਿਲੋ ਸਰੋਂ ਪਾ ਲਾਂਗੇ। ਸੱਠ ਸੱਤਰ ਕਿਲੋ ਬਣਾ ਕੇ ਰੱਖ ਲਾਂਗੇ ਤੇ ਚੱਲ ਜਾਊਗਾ ਵਧੀਆ ਟਾਈਮ। ਤੇ ਓਕੇ, ਫਿਰ ਦੇਖਦੇ ਹਾਂ, ਪਰ ਖਾਊਂਗਾ ਐਨ ਪੂਰਾ ਵਧੀਆ। ਲਓ ਜੀ, ਇਹ ਵਾਲੀ ਮਿੱਤਰੋ ਸਰੋਂ। ਤੇ ਬਾਕੀ ਸਮਾਨ ਵੀ ਪਾਉਂਦੇ ਆ ਹੁਣ। ਤੇ ਲਓ ਜੀ, ਜੁਆਰ ਵੀ ਪਾਤੀ ਆਪਾਂ ਨੇ, ਕਰੋ ਚੈੱਕ। ਠੀਕ ਹੈ ਜੀ। ਤੇ ਮਿੱਤਰੋ ਇਹਨੂੰ ਮਿਕਸ ਕਰ ਦਾਂਗੇ ਬਸ ਹੁਣ। ਮਿਕਸ ਕਰਕੇ ਐਨ ਬਣਾ ਦਾਂਗੇ ਵਧੀਆ ਦਾਣਾ। ਸਾਰੇ ਨੂੰ ਮਿਕਸ ਕਰਾਂਗੇ। ਇਹਦੇ ਵਿੱਚ ਹਲੇ ਇੱਕ ਦੋ ਚੀਜ਼ ਹੋਰ ਰਹਿ ਗਈ, ਉਹ ਵੀ ਪਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਤੇ ਖੁਰਾਕ ਆਪਣੀ ਬਣ ਕੇ ਹੋ ਜੂਗੀ ਤਿਆਰ।
ਜੋੜੀ ਵਾਲਿਆਂ ਕਬੂਤਰਾਂ ਨੂੰ, ਕਬੂਤਰ ਰਹੂੰਗੇ ਫਿੱਟ ਤੇ ਬੱਚੇ ਬਹੁਤ ਸੋਹਣੇ ਪਲੂੰਗੇ। ਤੇ ਉਸ ਤੋਂ ਬਾਅਦ ਫਿਰ ਕਣਕ ਕੁਣਕ ਹੀ ਚਲਾਈ ਜਾਵਾਂਗੇ ਇਕੱਲੀ। ਆਹ ਦੇਖੋ, ਇਹ ਤਾਰਾ ਮੀਰਾ ਥੋੜ੍ਹੀ ਗੰਦੀ ਤੀ, ਬਾਕੀ ਸਾਰਾ ਸਮਾਨ ਆਪਣਾ ਧੋਇਆ ਵਾ ਏ, ਐਨ ਵਧੀਆ ਏ। ਆਹ ਦੇਖੋ, ਵਿੱਚ ਜਵਾਰ ਦੇ ਦਾਣੇ ਵੀ ਹੋ ਗਏ, ਸਾਰਾ ਮਿਕਸ ਕਰਕੇ ਐਨ ਦਾਣਾ ਵਧੀਆ ਬਣ ਜਾਊਗਾ। ਦੇਖੋ, ਜਵਾਰ, ਸਰ੍ਹੋਂ, ਇਹ ਸਾਰਾ ਕੁਛ ਆਪਣਾ ਸਾਫ਼ ਸੀ। ਬਾਕੀ ਤੁਹਾਨੂੰ ਦਿਖਾਉਂਦੇ ਆ ਮਿੱਤਰੋ, ਰਹਿ ਗਈਆਂ ਦੋ ਚਾਰ ਚੀਜ਼ਾਂ ਰਲਾਉਣੇ ਤੋਂ, ਉਹ ਵੀ ਰਲਾ ਦਈਏ ਤੇ ਦਿਖਾਉਂਦੇ ਆ ਫਿਰ ਤੁਹਾਨੂੰ। ਓਕੇ ਆ ਬਾਕੀ। ਤੇ ਲੋ ਜੀ ਮਿੱਤਰੋ, ਰਲਾਉਂਦੇ ਆ ਹੁਣ। ਇਹ ਹੈਗੇ ਛੋਲੇ ਕਾਲੇ, ਕਾਲੇ ਛੋਲੇ, ਇਹ ਵੀ ਪਾ ਦਿੰਦੇ ਆ ਵਿੱਚ। ਡੱਬਾ ਰੱਖ ਦਈਏ ਸਾਈਡ ਤੇ। ਲੋ ਜੀ, ਸਾਰੇ ਜੇ ਰਲਾ ਦਾਂਗੇ। ਲਓ ਜੀ, ਛੋਲੇ ਵੀ ਰਲਾਤੇ ਆ। ਲੋ ਜੀ ਮਤਲਬ ਛੋਲੇ ਰਲਾਤੇ ਆ ਹੁਣ, ਤੇ ਹੁਣ ਰਲਾਉਂਦੇ ਆ ਹਰੀ ਮੂੰਗੀ। ਲੋ ਜੀ, ਇਹ ਰਲਾਤੀ ਆ ਹਰੀ ਮੂੰਗੀ। ਇਹ ਹੋ ਗਈ ਹਰੀ ਮੂੰਗੀ ਜੀ। ਤੇ ਆ ਇਹ ਆ ਗਿਆ ਛੋਲਿਆਂ ਦਾ ਦਫਾੜਾ, ਇਹਨੂੰ ਵੀ ਪਾ ਦਿੰਦੇ ਆ। ਦੋ ਕਿਲੋ ਇਹ ਪਾਇਆ ਏ, ਦੋ ਕਿਲੋ ਛੋਲੇ ਪਾਏ, ਦੋ ਕਿਲੋ ਮੂੰਗੀ ਪਾਈ। ਆ ਪਾਤੇ ਜੀ ਛੋਲਿਆਂ ਦਾ ਦਫਾੜਾ। ਤੇ ਇੱਕ ਦੋ ਆਈਟਮ ਹੋਰ ਰਹਿ ਗਈ, ਉਹ ਨੀਚੇ ਆਪਾਂ ਲੈ ਆਈਏ ਉਹ ਵੀ, ਤੇ ਉਹ ਵੀ ਰਲਾਉਂਦੇ ਆ ਫਿਰ ਮਿੱਤਰੋ ਵਿੱਚ। ਤੇ ਬਾਕੀ ਓਕੇ ਹੈ। ਜੇ ਖੁਰਾਕ ਵਧੀਆ ਲੱਗਦੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਤਾਂ ਐਵੇਂ ਹੀ ਬਣਾਉਂਦੇ ਆ। ਤੇ ਮਿਕਸ ਦਾਣਾ ਇਸ ਵਾਰ ਪਹਿਲੀ ਵਾਰ ਪਾਇਆ ਏ। ਇਹ ਲਿਫਾਫੇ ਰੱਖੇ ਨੀਚੇ। ਤੇ ਹੋਰ ਸਮਾਨ ਜਿਹੜਾ ਇੱਕ ਦੋ ਰਲਾਉਣਾ ਏ ਉਹ ਵੀ ਲੈ ਆਈਏ। ਤੇ ਹਾਂਜੀ, ਲੋ ਬਈ ਮਿੱਤਰੋ, ਬਾਕੀ ਸਮਾਨ ਵੀ ਪਾ ਦਈਏ ਹੁਣ। ਛੋਲਿਆਂ ਦੀ ਦਾਲ ਪਾਉਣੀ ਹੈ ਤੇ ਮਸਰੀ ਮੁਸਰੀ ਸੋਇਆਬੀਨ ਹੈ, ਇਹ ਵੀ ਪਾ ਦਈਏ ਮਿੱਤਰੋ, ਕਿਲੋ ਕਿਲੋ ਹੀ ਹੈ, ਇਹ ਵੀ ਪਾ ਦਈਏ।
ਲੋ ਜੀ, ਸੋਇਆਬੀਨ ਵੀ ਪਾ ਦਈਏ। ਵੈਸੇ ਤਾਂ ਪਹਿਲਾਂ ਪਈ ਪਈ ਹੋਈ ਹੈ ਵਿੱਚ ਮਿਕਸ ਦਾਣੇ ਦੇ, ਤੇ ਆਪਾਂ ਨੇ ਮਿੱਤਰੋ ਇਹ ਤਾਂ ਪਾਉਣੀ ਹੈ ਥੋੜੀ ਜਿਹੀ, ਇਹ ਚਰਬੀ ਬਣਾਉਂਦੀ ਹੈ। ਇਹ ਪਈ ਸੀ ਘਰੇ ਪਹਿਲਾਂ ਦੀ ਲਿਆਂਦੀ ਹੋਈ, ਇਹ ਵੀ ਪਾ ਦਈਏ ਹੁਣ ਤੇ ਵਧੀਆ ਹੋ ਜਾਊਗਾ ਦਾਣਾ। ਲੋ ਜੀ, ਹੁਣ ਇਦਾਂ ਕਰਕੇ ਮਿਕਸ ਹੋ ਜੂਗੀ। ਲਓ ਜੀ, ਸੋਇਆਬੀਨ ਵੀ ਪਾ ਦਈਏ, ਇਹ ਪਾ ਦਈਏ ਮਸਰ ਦੀ ਦਾਲ। ਇਹ ਹੁੰਦੀ ਹੈ ਗਰਮ, ਜਿਹੜੀਆਂ ਕਬੂਤਰੀਆਂ ਅੰਡੇ ਉਂਡਿਆਂ ਤੇ ਰੁਕਦੀਆਂ ਦਿਖਦੀਆਂ ਨੇ, ਇਹਦੇ ਨਾਲ ਚੱਲ ਪਊਗੀਆਂ। ਤੇ ਰਬਟਾਂ ਖੋਲ ਲਈਏ ਮਿੱਤਰੋ ਪਹਿਲਾਂ, ਤੇ ਬਾਕੀ ਦਿਖਾਉਂਦੇ ਆ। ਰਬਟ ਖੋਲ੍ਹਣ ਨੂੰ ਟਾਈਮ ਲੱਗਦਾ, ਇਹ ਜ਼ਿਆਦਾ ਬਲ ਮਾਰੇ ਵੇ ਹੈ ਉਹਦੇ ਕਰਕੇ। ਤੇ ਲਓ ਜੀ, ਆ ਵੀ ਪਾਤੀ ਹੈ ਨਾਲ ਦੀ ਦਾਲ। ਇਹ ਆਪਾਂ ਨੇ ਪਹਿਲੀ ਵਾਰ ਪਾਈ ਹੈ, ਅੱਗੇ ਨਹੀਂ ਪਾਉਂਦੇ। ਠੀਕ ਹੈ ਜੀ, ਇਹ ਦਾਲ ਵੀ ਅੱਜ ਇਸ ਵਾਰ ਆਪਾਂ ਨੇ ਪਹਿਲੀ ਵਾਰ ਪਾਉਣੀ ਹੈ ਮਸਰੀ ਦੀ। ਦੇਖਦੇ ਹਾਂ, ਖੋਲ ਲਈਏ। ਲਾਈਟ ਗਈ, ਚਲੀ ਗਈ, ਗਰਮੀ ਹੋ ਗਈ। ਲਓ ਜੀ, ਇਹ ਰਬੜ ਗਈ ਖੁੱਲ। ਲਓ ਜੀ, ਇਹ ਵੀ ਰਲਾ ਲੈਂਦੇ ਆ ਸਾਰੇ ਚ। ਲਓ ਜੀ, ਇਹ ਵੀ ਹੋ ਗਿਆ। ਤੇ ਹੁਣ ਛੋਲਿਆਂ ਦੀ ਦਾਲ ਵੀ ਰਲਾ ਦਈਏ, ਤੇ ਛੋਲੇ ਦੀ ਦਾਲ ਥੋੜ੍ਹੀ ਜਿਹੀ ਰੱਖ ਲਾਂਗੇ, ਕਿਉਂਕਿ ਆਪਾਂ ਨੇ ਛੋਲੇ ਵਾਧੂ ਪਾਤੇ, ਦਫਾੜਾ ਪਾਤੇ ਆ, ਇੱਕੋ ਗੱਲ ਹੈ। ਛੋਲੇ ਦੀ ਦਾਲ ਪਾ ਦਾਂਗੇ ਦੋ ਤਿੰਨ ਕਿਲੋ। ਲਓ ਜੀ, ਇੰਨੀ ਕੁ ਰੱਖ ਲੈਂਦੇ ਆ ਤੇ ਇਹਨੂੰ ਕਰਦੇ ਆ ਹੁਣ ਮਿੱਤਰੋ ਮਿਕਸ, ਤੇ ਦਾਣਾ ਆਪਣਾ ਹੋ ਗਿਆ ਤਿਆਰ। ਤੇ ਦੇਖਦੇ ਆ ਦਾਣਾ ਮਿਕਸ ਹੋਏ ਤੇ ਜਿਹੜੀ ਘਾਟ ਘਾਟ ਵੱਧ ਲੱਗੀ ਸਰੋਂ ਕਣਕ ਦੀ, ਉਹ ਹੋਰ ਰਲਾ ਦਾਂਗੇ ਵਿੱਚ। ਬਾਲਟੀ ਲਈਏ ਚੱਕ ਢੱਕਣ, ਸਾਰੇ ਨੂੰ ਰਲਾ ਦਿੰਦੇ ਆ। ਲਓ ਜੀ, ਕਰ ਦਈਏ ਮਿਕਸ ਇਹਨਾਂ ਨੂੰ ਇੱਕ ਸਾਰ ਤੇ ਫਿਰ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਐਨ ਬਣਾ ਲਾਂਗੇ ਦਾਣਾ ਆਪਣਾ। ਲਓ ਜੀ, ਐਨ ਇੱਕ ਸਾਰ ਮਿਕਸ ਕਰ ਦਾਂਗੇ।
ਲਓ ਜੀ, ਚੱਕੋ। ਤੇ ਲਓ ਜੀ ਮਿੱਤਰੋ, ਕਰੋ ਚੈੱਕ ਦਾਣੇ ਦੀ ਕੁਆਲਿਟੀ। ਠੀਕ ਆ ਜੀ, ਬਣਾ ਲਿਆ ਇਹ ਦਾਣਾ ਆਪਾਂ ਨੇ ਤੇ ਹੁਣ ਇਹਨਾਂ ਨੂੰ ਪਾਉਂਦੇ ਆ ਬਾਲਟੀ ਬੂਲਟੀ ਚ, ਡਰਮ 'ਚ ਭਰ ਕੇ ਰੱਖ ਦਿੰਦੇ ਆ। ਇਹ ਪਤਾ ਨਹੀਂ ਕਿਆ ਬੀੜੀਆਂ ਬੂੜੀਆਂ ਨਿਕਲਦੀਆਂ ਇਹ ਇਹ ਉਹਦੇ ਚੋਂ ਨਿਕਲੀਆਂ ਇਹ, ਕਿਆ ਕਹਿੰਦੇ ਤਾਰਾ ਮੀਰਾ ਚੋਂ। ਤੇ ਕਰੋ ਜੀ ਦਾਣੇ ਦੀ ਕੁਆਲਿਟੀ ਚੈੱਕ। ਕਬੂਤਰਾਂ ਲਈ ਦਾਣਾ ਵਾਧੂ ਆਈਟਮਾਂ ਪਾ ਲੀਆਂ ਤੇ ਇਹਨਾਂ ਨੂੰ ਹੁਣ ਮਿੱਤਰੋ ਭਰ ਕੇ ਰੱਖਦੇ ਆ ਦਾਣੇ ਨੂੰ। ਰੱਖ ਲਈਏ ਹੁਣ ਸਟੋਰ ਕਰਕੇ, ਦਿਖਾਉਂਦੇ ਆ ਫਿਰ ਤੁਹਾਨੂੰ ਕਿੰਨੇ ਭਾਂਡੇ ਭਰਦੇ ਆ, ਅੰਦਾਜ਼ਾ ਹੋ ਜਾਊਗਾ ਆਪਾਂ ਨੂੰ ਕਿੰਨਾ ਕੁ ਹੋ ਗਿਆ, ਪਤਾ ਚੱਲ ਜਾਊਗਾ। ਲਓ ਜੀ, ਓਕੇ। ਲਓ ਜੀ, ਇਹ ਬਣਾਇਆ ਮਿੱਤਰੋ ਦਾਣਾ ਤੇ ਮਿਕਸ ਕਰਕੇ ਰਲਾ ਲਿਆ ਆਪਾਂ ਨੇ। ਇਹ ਬਣ ਗਏ ਇੱਕ ਡਰਮ ਇਹ ਭਰ ਗਿਆ, ਇੱਕ ਇਹ ਬਾਲਟੀ ਭਰ ਗਈ ਤੇ ਅੱਧੀ ਇਹ ਭਰ ਗਈ। ਪੰਜਾਹ ਬਵੰਜਾ ਕਿਲੋ ਦਾਣਾ ਬਣ ਗਿਆ ਏ। ਤੇ ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ। ਮਿਲਦੇ ਆ ਜੀ ਆਪਾਂ ਆਪਣੀ ਅਗਲੀ ਵੀਡੀਓ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ। ਤੇ ਦਾਣਾ ਦੇਖਦੇ ਆ ਪਾ ਕੇ ਕੀ ਰਿਜ਼ਲਟ ਮਿਲਦਾ ਹੈ ਆਪਾਂ ਨੂੰ, ਬੱਚੇ ਕਿਵੇਂ ਪਲਦੇ ਆ ਕਿਵੇਂ ਨਹੀਂ। ਇਹ ਮਿਕਸ ਦਾਣਾ ਆਪਾਂ ਨੇ ਪਹਿਲੀ ਵਾਰ ਮੰਗਵਾਇਆ ਏ ਤੇ ਸਾਰਾ ਕੁਝ ਹੀ ਪਾਤੇ ਆ। ਮੈਂ ਕਹਿੰਦਾ ਵੀਹ ਤਰ੍ਹਾਂ ਦਾ ਦਾਣਾ ਹੋਣਾ ਇਹਦੇ ਵਿੱਚ। ਤੇ ਦੇਖਦੇ ਆ ਬਾਬਿਓ, ਮਾਲਕ ਮਿਹਰ ਕਰੇ ਕੀ ਬਣਦਾ ਦੋ ਹਜ਼ਾਰ ਛੱਬੀ ਚ। ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਓਕੇ ਜੀ।